ਹਾਂਜੀ ਦੋਸਤੋ, ਮੈਂ Mandeep Singh dalio Murrah dairy farm YouTube channel 'ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਇੱਕ ਤੋਕੜ ਮੱਝ ਦਿਖਾਵਾਂਗੇ ਜਿਹੜੀ ਸੇਲ ਵਾਸਤੇ ਆ। ਆਪਾਂ ਤੋਂ ਹੀ ਗਈ ਹੋਈ ਸੀਗੀ ਮੱਝ। ਇੱਕ ਤੁਹਾਨੂੰ ਦੁੱਧ ਚਵਾਈ ਦਿਖਾਵਾਂਗੇ ਮੱਝ ਦੀ ਪੂਰੀ। ਇਹ ਮੱਝ ਸੇਲ ਵਾਸਤੇ ਆ ਗਈ ਤੇ ਦੂਜੇ ਸੂਏ ਸੂਈ ਹੋਈ ਸੀ। ਇਹ ਲਗਭਗ ਸੋਲਾਂ ਸਤਾਰਾਂ ਮਹੀਨੇ, ਡੇਢ ਸਾਲ ਦੇ ਲਗਭਗ ਇਹਨੂੰ ਸੂਈ ਨੂੰ ਹੋ ਗਿਆ ਉਹ ਸੋਲਾਂ ਸਤਾਰਾਂ ਮਹੀਨੇ। ਥੋੜ੍ਹੀ ਜਿਹੀ ਮੱਝ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਸੀ ਇਹਨੇ। ਆਪਾਂ ਵੀ ਸਤਾਰਾਂ ਕਿਲੋ ਦੁੱਧ ਤੋਲ ਕੇ ਇਹਦੀ ਮੱਤੀ ਗਈ ਸੀਗੀ। ਪਹਿਲਾਂ ਵੀ ਆਪਣੇ ਕੋਲ ਦੋ ਤਿੰਨ ਮੱਝਾਂ ਗਈਆਂ ਹੋਈਆਂ ਨੇ। ਤੀਜੇ ਸੂਏ ਸੂਗੀ। ਥੋੜ੍ਹੀ ਜਿਹੀ ਤੁਹਾਨੂੰ ਪਤਾ ਜਿਵੇਂ ਜ਼ਿਆਦਾ ਦੁੱਧ ਵਾਲੀ ਮੱਝ ਥੋੜ੍ਹੀ ਰਿਪੀਟ ਹੋ ਜਾਂਦੀ, ਉਹ ਮੈਂ ਰਿਪੀਟ ਹੋ ਗਈ ਸੀ ਇਹ। ਅਤੇ ਹੁਣ ਇਹ ਸਾਢੇ ਕੁ ਪੰਜ ਮਹੀਨੇ ਦੀ ਗੱਭਣ ਆ ਗਈ ਅਤੇ ਇੱਕ ਟਾਈਮ ਦੁੱਧ ਦਿੰਦੀ ਆ। ਹੁਣ ਇਹ ਢਾਈ ਤਿੰਨ ਤਿੰਨ ਕੁ ਕਿਲੋ ਦੁੱਧ ਦਿੰਦੀ ਹੋਊ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਨੰਬਰ ਚੱਲਿਆ, ਨਿਰਮਲ ਸਿੰਘ, ਪਿੰਡ ਮੱਤੀ। ਆਪਾਂ ਤੋਂ ਗਈ ਹੋਈ ਹੋਊ। ਇਹਦੀ ਤਾਜ਼ੀ ਦੀ ਵੀਡੀਓ ਵੀ ਸੀਗੀ, ਆਪਣੇ ਹੁਣ ਧਿਆਨ ਨਹੀਂ ਰਹੀ। ਸਤਾਰਾਂ ਕਿਲੋ ਦੁੱਧ ਤੋਲ ਕੇ ਵੇਚੀ ਸੀ ਆਪਾਂ। ਜੈਡ ਬਲੈਕ ਆ ਬਿਲਕੁਲ ਝੋਟੀ। ਉਹ ਚੈੱਕ ਇਹ ਖੈਰ ਆਪਾਂ ਹੱਥ ਨਾਲ ਨਹੀਂ ਕਰੀ। ਜੇ ਕਿਸੇ ਵੀਰ ਨੇ ਲੈਣੀ ਵੀ ਤਾਂ ਥੋੜ੍ਹੀ ਚੈੱਕ ਜ਼ਰੂਰ ਆਪਣੀ ਕਰ ਲਿਓ। ਇਸ ਵੀਰ ਨੇ ਵੀ ਡਾਕਟਰ ਤੋਂ ਕਰਾਈ ਹੈ ਚੈੱਕ। ਮੈਂ ਇੱਥੋਂ ਥੋੜ੍ਹਾ ਜਿਹਾ ਜਾਇਆ ਨਹੀਂ ਗਿਆ, ਮੈਂ ਵੀਡੀਓ ਮੰਗਾ ਲਈ ਸੀਗੀ ਅਤੇ ਨਹੀਂ ਮੈਂ ਆਪਦੇ ਹੱਥ ਨਾਲ ਚੈੱਕ ਵੀ ਕਰ ਦਿੰਦਾ। ਅੱਡਰ ਵੀ ਬਹੁਤ ਖੁੱਲ੍ਹਾ ਇਹਦਾ ਝੋਟੀ ਦਾ ਗਾ। ਅਤੇ ਤੀਜੇ ਸੂਏ ਸੂਣਾ ਇਹਨੇ, ਦੋ ਢਾਈ ਕੁ ਕਿਲੋ ਦੁੱਧ ਦਿੰਦੀ ਹੈ ਹੁਣ ਇਸ ਟਾਈਮ। ਸਾਢੇ ਪੰਜ ਮਹੀਨੇ ਦੀ ਗੱਭਣ ਵੀ, ਵਧੀਆ ਗਰਮੀ 'ਚ ਸੂ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਨੰਬਰ ਚੱਲ ਚੱਲ ਰਿਹਾ ਹੈਗਾ ਅਤੇ ਬਹੱਤਰ ਹਜ਼ਾਰ ਰੁਪਈਆ ਰੇਟ ਹੈ ਇਹਦਾ ਮੱਝ ਦਾ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ। ਬੱਚਾ ਹੈ ਨਹੀਂ ਇਹਦੇ ਮਗਰ, ਕੱਟਾ ਸੀਗਾ, ਉਹ ਸੇਲ ਕਰਤਾ ਸੀਗਾ। ਸੂਈ ਨੂੰ ਲਗਭਗ ਇਹਨੂੰ ਸਵਾ ਸਾਲ, ਡੇਢ ਸਾਲ ਦੇ ਲਗਭਗ ਹੋ ਗਿਆ ਹੋਊਗਾ। ਅੱਡਰ ਵੀ ਬਿਲਕੁਲ ਸਾਫ਼ ਆ। ਕੱਦ ਮੱਝ ਦਾ ਨਾ ਜ਼ਿਆਦਾ ਕਹਿ ਸਕਦੇ ਨਾ ਆਪਾਂ ਛੋਟਾ ਕਹਿੰਦੇ, ਵਿੱਚ ਵਾਲਾ ਕੱਦ ਹੈਗਾ ਝੋਟੀ ਦਾ। ਬਿਲਕੁਲ ਜੈਡ ਬਲੈਕ ਆ, ਪੂਰੀ ਪਿਓਰ ਮੁਰ੍ਹਾ 'ਚ ਪੈ ਰਹੀ ਹੈ। ਤੁਸੀਂ ਅੱਡਰ ਦੀ ਸ਼ੇਪ ਵੀ ਦੇਖ ਸਕਦੇ ਹੋ, ਬਿਲਕੁਲ ਖਾਲੀ ਲੇਵੇ ਦੀ ਵੀ ਕੋਈ ਸਾਈਡ ਨਹੀਂ ਹੈਗੀ ਮੱਝ ਦਾ। ਅੱਡਰ ਬਹੁਤ ਸਾਫ਼ ਹੈ ਇਹਦਾ, ਤਾਜੀ ਦਾ ਵੀ ਬਹੁਤ ਸਾਫ਼ ਸੀਗਾ। ਇਹ ਵੀਰ ਉਦੋਂ ਦੁੱਧ ਇਹਦੇ ਕੋਲ ਸਤਾਰਾਂ ਕਿਲੋ ਵਾਂਗੂ ਦੁੱਧ ਇਹਦੇ ਕੋਲ ਵੀ ਦਿੱਤਾ, ਆਪਣੇ ਕੋਲ ਵੀ ਉਦੋਂ ਆਈ ਸੀਗੀ, ਉਦੋਂ ਹੀ ਲੈ ਗਿਆ ਸੀ। ਉਦੋਂ ਥੋੜ੍ਹਾ ਦੁੱਧ ਘੱਟ ਸੀ ਇਹਦੇ ਕੋਲ, ਸਤਾਰਾਂ ਕਿਲੋ ਵਾਂਗੂ ਦੁੱਧ ਦੇ ਗਈ। ਬਾਕੀ ਕਿਸੇ ਵੀਰ ਨੇ ਵੀ ਡਿਟੇਲ ਪੁੱਛਣੀ ਹੋਵੇ ਤਾਂ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਨੰਬਰ ਲਗਭਗ ਮੇਰਾ ਹਰੇਕ ਵੀਰ ਕੋਲ ਹੈਗਾ ਗਾ। ਇੱਕ ਇਹ ਮੱਝ ਹੈਗੀ, ਇਹ ਪਿੰਡ ਬੋੜਾਲ, ਬੁਢਲਾਡੇ ਤੋਂ ਜਦੋਂ ਭੀਖੀ ਨੂੰ ਜਾਂਦੇ ਰਾਹ 'ਚ ਆਉਂਦਾ ਪਿੰਡ ਬੋੜਾਲ। ਉੱਥੇ ਆਪਾਂ ਤੋਂ ਇੱਕ ਮਿੱਤਰ ਪਿਆਰਾ ਸੀਗਾ, ਉਹ ਲੈ ਗਿਆ ਸੀਗਾ ਮੁੰਡਾ, ਨਵਾਂ ਹੀ ਮੁੰਡਾ ਖੈਰ। ਥੋੜ੍ਹਾ ਸ਼ੌਂਕ ਰਿਹਾ, ਮੈਨੂੰ ਕਈ ਵਾਰ ਫੋਨ ਕਰਤਾ ਵੀ ਤੁਸੀਂ ਆਪਣੀ ਮੱਝ ਦੀ ਥੋੜ੍ਹੀ ਜਿਹੀ ਵੀਡੀਓ ਬਣਾ ਦਿਓ। ਇਹ ਮੈਂ ਤਾਂ ਉੱਥੋਂ ਬੋਲੇ 'ਚ ਲੈ ਗਿਆ ਸੀਗਾ ਮੱਝ। ਇਹਦੇ ਤੁਸੀਂ ਖਾਲੀ ਬਾਲਟੀ ਵੀ ਦਿਖਾ ਰਹੇ ਆ। ਮੈਂ ਇਹਨੂੰ ਕਹਿ ਮੈਂ ਚਲੋ ਆਪਾਂ ਇੱਕ ਦਿਨ ਮਹਾ ਵੀਡੀਓ ਬਣਾ ਕੇ ਦਿਖਾ ਦਾਂਗੇ। ਮੱਝ ਨੇ ਖੈਰ ਇਹਨੂੰ ਸੂਈ ਨੂੰ ਤਿੰਨ ਮਹੀਨੇ ਹੋ ਗਏ, ਟੀਕਾ ਵੀ ਇਹਦੇ ਰੱਖਤਾ ਸੀਗਾ, ਸੂਰਵੀਰ ਤੋਂ ਗੱਭ ਆ ਗਈ। ਅਤੇ ਚਲੋ ਮੈਂ ਚਲੋ ਵੀਡੀਓ ਜ਼ਰੂਰ ਦਿਖਾ ਦਾਂਗੇ, ਨਹੀਂ ਤਾਂ ਆਪਾਂ ਲੈ ਵੀ ਮੈਂ ਪਹਿਲਾਂ ਉਦੋਂ ਤਾਜ਼ੀ ਕਹਿ ਦਿੰਦਾ, ਆਪਾਂ ਦੋ ਤਿੰਨ ਵਾਰੀ ਕਿਸੇ ਲੈ ਵੀ ਚਵਾ ਦਿੰਦੇ ਕਿ ਦੁੱਧ ਇਹਨੇ ਵੀਹ ਪਲੱਸ ਕਰ ਗਈ ਸੀਗੀ ਮੱਝ ਇਹ। ਹੁਣ ਵੀ ਮਹੀਨੇ ਦੇ ਲਗਭਗ ਗੱਭ ਆ ਗਈ। ਥੋੜ੍ਹਾ ਜਿਹਾ ਹਨੇਰਾ ਹੋ ਰਿਹਾ ਸੀਗਾ, ਥੋੜ੍ਹਾ ਦਿਨ ਛੋਟੇ ਨੇ ਅੱਜ ਕੱਲ੍ਹ। ਚਲੋ ਮੈਨੂੰ ਵੀਰ ਨੂੰ ਕਿਹਾ ਮੈਂ ਚਲੋ ਥੋੜ੍ਹਾ ਜਿਹਾ, ਕਾਫੀ ਮੈਨੂੰ ਫੋਨ ਆ ਗਿਆ ਇਹਦਾ ਵੀਰ ਦਾ ਤਿੰਨ ਚਾਰ ਵਾਰੀ, ਕਹਿੰਦਾ ਬਾਈ ਜੀ ਵੀਡੀਓ ਬਣਾ ਦਿਓ ਇੱਕ ਵਾਰੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੰਨੇ ਨਾਲ ਹੋਰ ਵੀ ਸ਼ੌਂਕ ਹੋ ਜਾਂਦਾ।
ਅਤੇ ਦੁੱਧ ਹਜੇ ਵੀ ਮੱਝ ਵਧੀਆ ਕੱਢ ਰਹੀ ਹੈਗੀ, ਸੋਹਣਾ ਦੁੱਧ ਕੱਢ ਰਹੀ ਆ। ਫਿਰ ਮੈਨੂੰ ਕਹਿ ਤਾ ਵੀਰ ਨੂੰ, ਮੈਂ ਚਲੋ ਇੱਕ ਦਿਨ ਵੀਡੀਓ ਜ਼ਰੂਰ ਬਣਾਊ, ਪਰ ਮੈਨੂੰ ਉਦੋਂ ਜ਼ਰੂਰ ਕਿਹਾ ਸੀ ਵੀ ਤਾਜ਼ੀ ਦੀ ਵੀਡੀਓ ਬਣਵਾ ਦਿਓ ਤੁਸੀਂ। ਹੁਣ ਇਹਨੂੰ ਲਗਭਗ ਤਿੰਨ ਮਹੀਨੇ ਹੋ ਗਏ ਸੂਈ ਨੂੰ। ਜਦੋਂ ਆਈ ਸੀ ਆਪਣੇ ਕੋਲੇ ਦੂਜੇ ਦਿਨ ਹੀ ਲੈ ਗਏ ਸੀਗੇ। ਉਹਦੇ ਨੂੰ ਤਿੰਨ ਚੌਥਾ ਕੁ ਦਿਨ ਹੋਊ, ਚੌਥਾ ਪੰਜਵਾਂ ਦਿਨ ਸੂਈ ਨੂੰ। ਉਦੋਂ ਐਂ ਮੰਨ ਕੇ ਚਲੋ ਤੇਰਾਂ ਕਿੱਲੋ ਚੌਦਾਂ ਕਿੱਲੋ ਬੋਲਾ ਸੀਗਾ ਇਹਦੇ ਖਾਲੀ ਹੁੰਦੇ, ਤੇਰਾਂ ਕਿੱਲੋ ਬੋਲਾ ਹੈਗਾ ਸੀ। ਕਾਫੀ ਟਾਈਮ ਹੋ ਗਿਆ ਸੀ ਇਹਨਾਂ ਨੂੰ, ਦੋ ਤਿੰਨ ਵਾਰੀ ਮੇਰੇ ਮਗਰ ਫਿਰਦੇ ਰਹੇ। ਚਲੋ ਉਦੋਂ ਮੱਝ ਜੀ ਇਹਨਾਂ ਨੂੰ ਮਿਲੀ ਨਹੀਂ ਹੈਗੀ, ਅਤੇ ਜੇ ਕੋਈ ਫਿੱਟ ਆਇਆ ਕਰੇ ਤਾਂ ਉਹ ਇਹਨਾਂ ਦੇ ਆਉਂਦਿਆਂ ਨੂੰ ਵਿਕ ਜਾਇਆ ਕਰੇ। ਇਹ ਨਵਪ੍ਰੀਤ ਪਿੰਡ ਦਾ, ਨਵਪ੍ਰੀਤ ਪਿੰਡ ਬੋੜਾਲ, ਜ਼ਿਲ੍ਹਾ ਮਾਨਸਾ। ਚਲੋ ਇਹ ਹੁਣ ਵੀ ਵਧੀਆ ਦੁੱਧ ਕੱਢ ਰਹੀ ਸੀ ਮੱਝ। ਫਿਰ ਮੈਨੂੰ ਕਹਿੰਦਾ ਐਂ ਕਰਕੇ ਵੀ ਹੁਣ ਵੀ ਹੈਗਾ ਵੀ ਸਤਾਰਾਂ ਅਠਾਰਾਂ ਕਿਲੋ, ਕਹਿੰਦਾ ਮਿਣਿਆ ਤਾਂ ਹੈ ਨਹੀਂ, ਵੀ ਅੰਦਾਜ਼ਾ ਜਿਹਾ ਹੈਗਾ ਵੀ ਸਤਾਰਾਂ ਕਿਲੋ ਦੇ ਲਗਭਗ ਦੁੱਧ, ਪਰ ਦੁੱਧ ਫਿਰ ਵੀ ਸੋਹਣਾ ਕੱਢਿਆ ਝੋਟੀ ਨੇ। ਅਤੇ ਤੀਜੇ ਸੂਏ ਲਗਭਗ ਸੂਈ ਵੀ ਹੋਊਗੀ ਇਹ, ਅਤੇ ਇਸ ਵਾਰ ਇਹ ਲਗਭਗ ਮਹੀਨੇ ਦੇ ਲਗਭਗ ਗੱਭਣ ਵੀ ਹੋ ਗਈ, ਤਿੰਨ ਮਹੀਨੇ ਨੂੰ ਲਗਭਗ ਸੂਈ ਨੂੰ ਹੋ ਗਏ। ਏ ਬੀ ਸੀ ਸੀਮਨ ਬੈਂਕ ਦਾ ਜਿਹੜਾ ਸੂਰਵੀਰ ਬੁੱਲ ਆ, ਉਹਦਾ ਸੀਮਨ ਰੱਖਿਆ ਹੋਇਆ ਇਹਦੇ। ਬਾਕੀ ਮੈਂ ਚਲੋ ਕਹਿ ਤਾ ਸੀ ਮੈਂ ਚਲੋ ਇੱਕ ਵੀਡੀਓ ਬਣਾ ਕੇ ਜ਼ਰੂਰ ਪਾ ਦਾਂਗੇ, ਚਲੋ ਤੁਹਾਡੇ ਕੋਲ ਵਧੀਆ ਦੁੱਧ ਦੇ ਰਹੀ ਹੈ ਮੱਝ, ਸੀਲ ਵੀ ਬਹੁਤ ਆ, ਵਧੀਆ ਚੰਗੀ ਨਿਕਲੀ ਮੱਝ। ਜਿਵੇਂ ਵਿੱਚ ਕਹਿੰਦੇ ਨੇ ਕਿ ਵੀ ਬਹੁਤ ਜ਼ਿਆਦਾ ਦੁੱਧ ਆ, ਮੈਂ ਇੱਥੋਂ ਥੋੜ੍ਹਾ ਬੋਲੇ 'ਚ ਹੀ ਲੈ ਗਏ ਸੀਗੇ ਮੱਝ ਵਧੀਆ। ਚਲੋ ਇਹ ਮੁੰਡੇ ਨੇ ਫਿਰ ਵੀ ਖੈਰ ਐਂ ਤਾਂ ਮੇਰੇ ਕੋਲ ਬਹੁਤ ਮੱਝਾਂ ਵਿੱਚ ਵਧੀਆ ਦੁੱਧ ਕੱਢ ਰਹੀਆਂ ਨੇ। ਹਰੇਕ ਬੰਦਾ ਚਵਾਈ ਕਰਾਉਣ ਤੋਂ ਥੋੜ੍ਹਾ ਵਹਿਮ ਮੰਨਦਾ ਵੀ ਪਤਾ ਨਹੀਂ ਮੱਝ ਨੂੰ ਕੋਈ ਨਜ਼ਰ ਲੱਗ ਜਾਂ ਕੋਈ ਖਰਾਬ ਨਾ ਹੋ ਜੇ। ਥੋੜ੍ਹੀ ਜਿਹੀ ਚਵਾਈ ਇਹ ਸਲੋਅ ਕਰ ਰਿਹਾ, ਟਾਈਮ ਕਾਫੀ ਲੱਗ ਗਿਆ ਚਵਾਈ 'ਤੇ, ਕਿਉਂ ਜ਼ਿਆਦਾ ਦੁੱਧ ਹੈਗਾ। ਕੱਟੇ ਨੂੰ ਕੋਈ ਨਹੀਂ ਪਿਆ ਦੁੱਧ, ਕੱਟਾ ਕਟਰੂ ਇਹਦਾ ਕੱਖ ਕੁੱਖ ਖਾਂਦਾ ਵਧੀਆ, ਕਟਰੂ ਦਾ ਬਹੁਤ ਸੋਹਣਾ ਤਿਆਰ ਹੋ ਰਿਹਾ ਹੈਗਾ। ਠੰਡੀ ਬਹੁਤ ਆ ਝੋਟੀ ਇਹ, ਮੇਨ ਗੱਲ ਇਹ ਆ। ਹੁਣ ਇਹਨਾਂ ਕੋਲ ਵੀ ਦੋ ਤਿੰਨ ਪਸ਼ੂ ਹੋਰ ਰੱਖੇ ਹੋਏ, ਕਹਿੰਦੇ ਕਿ ਵੇਚ ਕੇ ਹੁਣ ਕੋਈ ਇਹੋ ਜਿਹੀ ਇੱਕ ਮੱਝ ਹੀ ਹੋਰ ਲੈ ਲਾਂਗੇ। ਫਰਕ ਬਹੁਤ ਪੈ ਜਾਂਦਾ ਜਦੋਂ ਇੱਕ ਉੱਧਰਲੀ ਮੱਝ ਕੋਈ ਵਧੀਆ ਚੰਗੀ ਮਿਲ ਜਾਂਦੀ ਆ ਉਦੋਂ। ਕਹਿ ਰਹੇ ਮੱਝ ਸੇਲ ਵਾਸਤੇ ਨਹੀਂ ਹੈਗੀ, ਆਪਾਂ ਉਹ ਵੀਡੀਓ ਦਿਖਾ ਰਹੇ ਹਾਂ, ਵਿਕਿਆਊ ਨਹੀਂ ਹੈਗੀ ਇਹ ਮੱਝ। ਇਹ ਤਾਂ ਚਲੋ ਵੀਰ ਨੇ ਕਹਿ ਤਾ ਵੀ ਆਪਾਂ ਥੋੜ੍ਹਾ ਜਿਹਾ ਵੀ ਚਵਾਈ ਦਿਖਾ ਦਿਓ, ਚਵਾਈ ਦਿਖਾ ਦਿਓ, ਵੀ ਤੁਸੀਂ ਮੱਝਾਂ ਦੀ ਦਿਖਾ ਦਿੰਦੇ ਹੋ। ਕੋਈ ਆਪਾਂ ਤਾਂ ਐਵੇਂ ਥੋੜ੍ਹੀ ਜਿਹੀ ਵੇਚਣੀ ਹੁੰਦੀ, ਮੈਂ ਤਾਂ ਤਾਂ ਚਵਾਈ ਦਿਖਾਉਣਾ ਹੁੰਦਾ ਵੀ ਭਾਈ ਦੋ ਟਾਈਮ ਚਲੋ, ਤਿੰਨ ਟਾਈਮ ਚਲੋ। ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਲੈ ਚਵਾਇਆ ਕਰੋ, ਦੋ ਦੋ ਤਿੰਨ ਤਿੰਨ ਟਾਈਮ ਚਵਾਇਆ ਕਰੋ। ਕੋਈ ਆਪਾਂ ਤਾਂ ਵੀ ਕੇਰਾਂ ਦੁੱਧ ਦਿਖਾ ਦਿੰਦੇ ਹੁੰਦੇ ਆ, ਬਾਕੀ ਜਿਹਨੇ ਮੱਝ ਲੈਣੀ ਹੁੰਦੀ ਹੈਗੀ ਉਹ ਵੀਰ ਚਾਹੇ ਦੋ ਟਾਈਮ ਦੇਖ ਲਏ, ਤਿੰਨ ਟਾਈਮ ਦੇਖ ਲਏ, ਉਹ 'ਤੇ ਡਿਪੈਂਡ ਕਰਦਾ ਹੈਗਾ। ਹੁਣ ਆਪਾਂ ਨੂੰ ਵੀ ਘੱਟੋ ਘੱਟ ਪਹਿਲਾਂ ਮੈਂ ਵਿਆਹ 'ਚ ਬਿਜੀ ਸੀਗਾ ਥੋੜ੍ਹਾ ਜਿਹਾ, ਅਤੇ ਆਪਾਂ ਤੋਂ ਥੋੜ੍ਹਾ ਜਿਹਾ ਵੀਡੀਓ ਨਹੀਂ ਬਣੀ, ਨਾ ਕੋਈ ਪਸ਼ੂ ਖਰੀਦੇ ਸੀਗੇ। ਹੁਣ ਵੀ ਮੈਂ ਪਸ਼ੂ ਖਰੀਦੇ ਸੀ ਆ ਛੇ ਸੱਤ ਸੱਤ ਤਰੀਕ ਨੂੰ ਖਰੀਦੇ ਸੀ। ਮੈਨੂੰ ਐਂ ਸੀ ਚਲੋ ਵੀ ਵੀਡੀਓ ਪਾਵਾਂਗੇ, ਸੱਤ ਤਰੀਕ ਨੂੰ ਪਸ਼ੂ ਖਰੀਦੇ ਸੀਗੇ ਅਤੇ ਉਹ ਆਪਾਂ ਨੂੰ ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ। ਵਧੀਆ ਚੰਗੀਆਂ ਮੱਝਾਂ ਸੀ ਦੋ ਦੁੱਧ ਵਾਲੀਆਂ, ਇੱਕ ਅਠਾਰਾਂ ਉੱਨੀ ਕਿੱਲੋ ਦੁੱਧ ਸੀ, ਇੱਕ ਸੋਲਾਂ ਕਿੱਲੋ ਦੁੱਧ ਸੀਗਾ ਝੋਟੀ ਥੱਲੇ। ਅਤੇ ਉਹ ਦੂਜੇ ਦਿਨ ਹੀ ਜਦੋਂ ਵੀਡੀਓ ਬਣਾਈ ਬਣੂਈ, ਚਲੋ ਮੈਂ ਕਿਹਾ ਪਾਉਣੇ ਆ, ਉਦੋਂ ਨੂੰ ਲਗਭਗ ਸੇਲ ਹੋ ਗਈਆਂ ਵਿੱਚ ਆਈਂ ਇੱਕ ਦੋ ਬੰਦੇ ਗਾਹਕ ਇੱਕ ਤੁਰੇ ਜਾਂਦੇ ਮਿੱਤਰ ਪਿਆਰੇ ਆ ਗਏ ਸੀ, ਉਹ ਲੈ ਗਏ। ਇੱਕ ਕੋਈ ਪਹਿਲਾ ਮਿੱਤਰ ਪਿਆਰਾ ਸੀਗਾ, ਉਹਨੇ ਦੇਣੀ ਸੀ, ਉਹਨੂੰ ਦੇ ਦਿੱਤੀ। ਹੁਣ ਆਪਣੇ ਕੋਲ ਐਂ ਵੀ ਜਦੋਂ ਮੱਝਾਂ ਮੈਨੂੰ ਐਂ ਹੁੰਦਾ ਵੀ ਆਪਾਂ ਦੋ ਕੁ ਦਿਨ ਚੋ ਕੇ ਦੇਖ ਲਈ ਮੱਝ, ਫਿਰ ਪਤਾ ਲੱਗ ਜਾਂਦਾ ਕਿੰਨਾ ਕੁ ਦੁੱਧ ਆ, ਕਿਵੇਂ ਕੁਛ ਆ। ਉੱਧਰੋਂ ਆਪਾਂ ਦੋ ਟਾਈਮ ਹੀ ਚੋ ਕੇ ਲੈਂਦੇ ਹਾਂ ਮੱਝ। ਚਲੋ ਮੈਂ ਕਿਹਾ ਇੰਨੇ ਇਹ ਵੀਰ ਨੂੰ ਕਿਹਾ ਮੈਂ ਚਲੋ ਇੰਨੇ ਤੁਹਾਡੀ ਵੀਡੀਓ ਬਣਾ ਕੇ ਪਾ ਦਿੰਦਾ, ਜੇ ਆਪਣੇ ਕੋਲ ਕੋਈ ਮੱਝ ਹੈ ਨਹੀਂ ਗੀ ਵੀਡੀਓ ਪਾਉਣ ਵਾਲੀ। ਅਤੇ ਇੱਕ ਤੋਕੜ ਮੱਝ ਤੁਹਾਨੂੰ ਅੱਗੇ ਵੀਡੀਓ 'ਚ ਦੱਸਤੀ ਉਹਦੀ ਡਿਟੇਲ ਲਗਭਗ ਸਾਰੀ। ਇਹ ਮੱਝ ਸੇਲ ਵਾਸਤੇ ਨਹੀਂ ਹੈਗੀ ਜਿਹਦੀ ਆਪਾਂ ਚੁਆਈ ਕਰ ਰਹੇ ਹਾਂ ਹੁਣ। ਥੋੜ੍ਹਾ ਜਿਹਾ ਹਨੇਰਾ ਪੈ ਰਿਹਾ ਸੀ, ਲਾਈਟ ਵੀ ਲਾ ਰੱਖੀ ਆ। ਬੋਡੀ ਕਰੈਕਟਰ ਵੀ ਬਹੁਤ ਸੋਹਣਾ ਮੱਝ ਦਾ, ਥਣ ਲੇਵਾ ਵੀ ਬਹੁਤ ਸਾਫ ਆ। ਤੁਸੀਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਵੀ ਦੇਖਿਆ ਹੋਣਾ। ਚਲੋ ਐਂ ਹੁੰਦਾ ਵੀ ਦੇਖ ਕੇ ਚਲੋ ਨਵਾਂ ਮੁੰ ਜਦੋਂ ਦੁੱਧ ਜ਼ਿਆਦਾ ਕੱਢਦਾ ਪਸ਼ੂ ਉਦੋਂ ਆਟੋਮੈਟਿਕ ਹੀ ਸ਼ੌਕ ਹੋ ਜਾਂਦਾ ਹੈ। ਵੀਰ ਆਪਣੇ ਕੋਲ ਆਇਆ ਸੀਗਾ, ਚਲੋ ਹੁਣ ਦੁੱਧ ਵਧੀਆ ਸਾਂਭ ਸੰਭਾਲ ਵੀ ਵਧੀਆ ਕਰ ਰਿਹਾ ਹੈਗਾ। ਖਾਦ ਖੁਰਾਕ ਵੀ ਇਹ ਨਹੀਂ ਹੈਗਾ ਵੀ ਸੱਤ ਅੱਠ ਕਿੱਲੋ ਮੱਝ ਨੂੰ ਅੱਠ ਕਿੱਲੋ ਲਗਭਗ ਜਿਹੜੀ ਆਪਾਂ ਖੁਰਾਕ ਦੱਸੀ ਸੋ ਪਾ ਰਿਹਾ ਹੈਗਾ। ਨੌ ਕਿੱਲੋ ਬੇਸ਼ੱਕ ਖਾ ਜਾਂਦੀ ਹੋਵੇ, ਕਹਿੰਦਾ ਵੱਧ ਵੀ ਬੇਸ਼ੱਕ ਆਉਂਦੀ ਹੋਵੇ। ਵਧੀਆ ਖੁੱਲ੍ਹਾ ਮੱਝ ਨੂੰ ਖਵਾ ਰਿਹਾ, ਇਹ ਵੀ ਨਹੀਂ ਹੈਗਾ ਵੀ ਫਾਲਤੂ ਦੇਈ ਜਾਂਦਾ, ਮੱਝ ਤੰਗ ਹੁੰਦੀ ਫਿਰ ਵੀ ਦੁੱਧ ਘੱਟ ਕੱਢਦੀ ਆ। ਜਿੰਨਾ ਕੁ ਮੱਝ ਹਾਜ਼ਮਾ ਕਰ ਸਕੇ ਓਨਾ ਕੁ ਖਾ ਕੇ ਸਹੀ ਦੁੱਧ ਦੇਵੇ, ਉਹੀ ਮੱਝ ਸਹੀ ਹੁੰਦੀ ਆ। ਉਹ ਤਾਂ ਨਹੀਂ ਫੋਨ ਨੰਬਰ ਵੀ ਦੇ ਦਿੰਦੇ ਆਪਾਂ ਇਹਦਾ ਵੀਰ ਦਾ। ਇਹ ਕਹਿੰਦਾ ਮੈਨੂੰ ਫਿਰ ਥੋੜ੍ਹਾ ਜਿਹਾ ਕਹਿੰਦਾ ਫੋਨ ਵੱਧ ਹੋਣ ਲੱਗ ਜਾਣਗੇ, ਅਤੇ ਕਹਿੰਦਾ ਵਿੱਚ ਫਿਰ ਆਪਣੀ ਮੱਝ ਵਿਕਾਊ ਨਹੀਂ ਹੈਗੀ ਨੇ, ਜੇ ਕਹਿੰਦਾ ਵਿਕਾਊ ਹੁੰਦੀ ਫਿਰ ਆਪਾਂ ਫੋਨ ਨੰਬਰ ਵੀ ਜ਼ਰੂਰ ਵਿੱਚ ਦੇ ਦਿੰਦੇ। ਨਵਪ੍ਰੀਤ ਨਾਂ ਇਹਦਾ ਮੁੰਡੇ ਦਾ, ਬੋੜਾਲ ਪਿੰਡ ਆ। ਥੋੜ੍ਹੀ ਚਵਾਈ ਸਲੋ ਕਰ ਰਿਹਾ। ਮੈਂ ਕਿਹਾ ਸੀ ਵੀ ਨਹੀਂ ਮੈਂ ਚੋ ਕੇ ਸਾਨੂੰ ਕਈ ਵਾਰ ਐਂ ਹੁੰਦਾ ਵੀ ਬੇਗਾਨੇ ਬੰਦੇ ਤੋਂ ਪਸ਼ੂ ਕਈ ਵਾਰ ਡਰ ਜਾਂਦਾ, ਪਰ ਲੇਕਿਨ ਡਰਨ ਵਾਲੀ ਮੈਂਸ ਕੋਈ ਨਹੀਂ ਗੀ। ਪਰ ਮੈਂ ਚਲੋ ਫਿਰ ਵੀ ਕਹਤਾ ਵੀਰ ਨੂੰ, ਮੈਂ ਚਲ ਤੁਸੀਂ ਕੋਈ ਗੱਲ ਨਹੀਂ ਚੋ ਕੇ ਦਿਖਾ ਦੇ, ਨਾਲੇ ਚਲੋ ਕੈਮਰੇ ਦੇ ਸਾਹਮਣੇ ਆ ਜਾਓਗੇ। ਬੋਡੀ ਕਰੈਕਟਰ ਮੱਝ ਦਾ ਬਹੁਤ ਸੋਹਣਾ ਗਾ। ਹੁਣ ਫਿਰ ਥੋੜ੍ਹਾ ਜਿਹਾ ਹਨੇਰਾ ਜ਼ਿਆਦਾ ਹੋ ਰਿਹਾ ਸੀਗਾ, ਪੂਰਾ ਬੋਡੀ ਕਰੈਕਟਰ ਮੱਝ ਦਾ ਦਿਖ ਨਹੀਂ ਰਿਹਾ ਹੈਗਾ।
ਤੋਕੜ ਮੱਝ ਵੱਜ ਰਹੀ ਆ ਹੁਣ, ਇਹ ਤਿੰਨ ਮਹੀਨਿਆਂ ਦੀ ਸੂਈ ਹੋ ਗਈ ਲਗਭਗ, ਇੱਕ ਮਹੀਨੇ ਦੇ ਲਗਭਗ ਗੱਭਣ ਹੋ ਗਈ। ਪਰ ਦੁੱਧ ਫਿਰ ਵੀ ਮੱਝ ਨੇ ਮੰਨ ਕੇ ਚੱਲੋ ਵੀ ਅਠਾਰਾਂ ਕਿਲੋ ਤੋਂ ਮੱਝ ਦਾ ਐ ਮੰਨ ਕੇ ਚੱਲੋ ਦੁੱਧ ਉੱਤੇ ਹੀ ਸੀਗਾ, ਸਾਢੇ ਅਠਾਰਾਂ ਲਗਭਗ ਦੁੱਧ ਕੱਢਿਆ ਮੱਝ ਨੇ ਜਿਹੜੇ ਹਿਸਾਬ ਨਾਲ ਚਵਾਈ ਹੋਈ ਆ। ਪਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬੱਚੇ ਥੋੜ੍ਹਾ ਜਿਹਾ ਘੱਟ ਹੀ ਮੰਨਦੀਆਂ ਉੱਧਰਲੀਆਂ ਮੱਝਾਂ, ਅਤੇ ਬੱਚੇ 'ਤੇ ਇਹ ਨਹੀਂ ਵੀ ਬਾਈ ਕਹਿੰਦਾ ਆਪਾਂ ਥੱਲੇ ਕਹਿੰਦਾ ਥਣ ਧੋਣ ਲੱਗ ਜਾਂਦੇ ਉਦੋਂ ਹੀ ਪਸਮ ਜਾਂਦੀ ਹੈ ਮੱਝ। ਕੋਈ ਕਹਿੰਦਾ ਧਾਰ ਧੂਰ ਦਾ ਨਹੀਂ, ਕੋਈ ਮਾੜੀ ਮੋਟੀ ਭਮਾਉਂਦੀ ਕਹਿੰਦਾ ਲੈ ਲੈ, ਨਹੀਂ ਕਹਿੰਦਾ ਬੱਚੇ ਨੂੰ ਤਾਂ ਕਹਿੰਦਾ ਆਪਾਂ ਮਗਰੋਂ ਜ਼ਰੂਰ ਚੁੰਘਾ ਦਿੰਦੇ, ਮਾੜਾ ਮੋਟਾ ਪਹਿਲਾਂ ਚੁੰਘਾ ਦਿੰਦੇ ਸੀਗੇ। ਉਹ ਕਹਿੰਦਾ ਇਹ ਬੱਚਾ ਤਾਂ ਹਜੇ ਖੜ੍ਹਾ ਰਿਹਾ, ਉਹ 'ਤੇ ਹਜੇ ਪਸਮ ਦੀ ਘੱਟ ਆ, ਅਤੇ ਜਦੋਂ ਮਾੜੇ ਪਾਣੀ ਦੇ ਛਿੱਟੇ ਲਾ ਦਿੰਦੇ ਆ, ਥਣ ਧੋਣ ਲੱਗ ਜਾਂਦੇ, ਨਾਲ ਦੀ ਨਾਲ ਪਸਮ ਜਾਂਦੀ ਆ। ਹੁਣ ਵੀ ਬਾਈ ਨਹੀਂ ਆਪਾਂ ਨੂੰ ਕਟਰੂ ਮਾੜਾ ਜਿਹਾ ਮੂੰਹ ਦਵਾ ਕੇ ਕਟਰੂ ਦਾ ਥੱਲੇ ਬਹਿ ਗਿਆ ਸੀਗਾ, ਨਹੀਂ ਥਣ ਧੋਂਦੇ ਧੋਂਦੀ ਮੱਝ ਪਸਮ ਗਈ ਸੀ। ਇੱਕ ਵਾਰ ਫੇਰ ਕਹਿ ਰਹੇ ਵੀ ਮੱਝ ਇਹ ਸੇਲ ਵਾਸਤੇ ਨਹੀਂ ਹੈਗੀ, ਊਂ ਚਵਾਈ ਦਿਖਾਈ ਹੋਈ ਹੈ ਮੱਝ ਦੀ। ਬਹੁਤ ਸੋਹਣਾ ਦੁੱਧ ਕੱਢ ਰਹੇ ਨੇ ਮੱਝ, ਐ ਮੰਨ ਕੇ ਚੱਲੋ ਪੀਕ ਲੈਵਲ 'ਤੇ ਦੁੱਧ ਉਹਨਾਂ ਕੱਢ ਦਿੰਦਾ। ਪਰ ਇਹ ਐਂ ਵੀ ਉਦੋਂ ਇਹਨਾਂ ਨੂੰ ਵੀ ਕਿਹਾ ਸੀ, ਉਦੋਂ ਇਹਨਾਂ ਕੋਲ ਵੀਹ ਕਿਲੋ ਤੋਂ ਵੀ ਥੋੜ੍ਹਾ ਜਿਹਾ ਦੁੱਧ ਵੱਧ ਹੀ ਕੱਢ ਰਹੀ ਸੀ, ਕਹਿੰਦੇ ਵੀਹ ਕਿਲੋ ਤੋਂ ਉੱਤੇ ਆ। ਇਹਨਾਂ ਵੀਰਾਂ ਨੇ ਕੰਡਾ ਵੀ ਆਪਦਾ ਲਿਆ ਸੀਗਾ ਦੁੱਧ ਤੋਲਣ ਤੋਲਣ ਦੇ ਚੱਕਰ 'ਚ, ਪੁਰਾਣਾ ਕੰਡਾ ਮਿਲ ਗਿਆ ਸੀ ਉਹਨਾਂ ਨੂੰ, ਕੰਪਿਊਟਰ ਕੰਡਾ। ਲਗਭਗ ਚਵਾਈ ਹੋ ਗਈ ਮੱਝ ਦੀ ਹੁਣ। ਹੋਰ ਵੀ ਕਈ ਮੈਸਾਂ ਹੈਗੀਆਂ ਨੇ, ਮੈਂ ਵੀ ਕਿਹਾ ਸੀ ਵੀਰਾਂ ਨੂੰ ਵੀ ਤੁਸੀਂ ਦੁੱਧ ਚਵਾਈ ਕਰਾ ਦਿਓ, ਇੱਕ ਦੋ ਵਾਰੀ ਪਤਾ ਲੱਗ ਜਾਂਦਾ ਹੁੰਦਾ ਪਸ਼ੂ ਦਾ। ਵਿੱਚ ਥੋੜ੍ਹਾ ਵਹਿਮ ਕਰ ਜਾਂਦੇ ਨੇ ਆਪਾਂ, ਜਿਵੇਂ ਤੁਹਾਨੂੰ ਪਿੱਛੇ ਵੀ ਦੱਸ ਕੇ ਹਟੇ ਸੀਗੇ।
ਲਓ, ਲਗਭਗ ਚਵਾਈ ਹੋ ਗਈ ਮੱਝ ਦੀ ਸਾਰੀ, ਤੁਸੀਂ ਦੁੱਧ ਵੀ ਦੇਖ ਸਕਦੇ ਹੋ ਵੀ ਕਿੱਡੀ ਕੁ ਬਾਲਟੀ ਆ। ਹੁਣ ਕੰਡਾ ਲੈਣ ਗਿਆ ਇਹਦੇ ਵੀਰ ਕੋਲੇ, ਆਪਦੀ ਕੰਡਾ ਲਿਆ ਸੀ ਇਹਨੇ। ਮੱਝ ਦਾ ਰੋਜ਼ ਦੁੱਧ ਤੋਲ ਤੋਲ ਦੇਖਦਾ ਸੀ ਉਦੋਂ ਜਦੋਂ ਤਾਜ਼ੀ ਸੂਈ ਸੀ। ਹੁਣ ਤਾਂ ਚਲੋ ਵੀਰ ਦੇ ਘਰੇ ਮਿਸਤਰੀ ਜਿਹਾ ਲੱਗ ਰਿਹਾ ਥੋੜ੍ਹਾ, ਕਹਿੰਦਾ ਆਪਾਂ ਨੂੰ ਪਤਾ ਨਹੀਂ ਦੁੱਧ ਦਾ। ਇਹ ਵੀ ਮੈਂ ਕਹਤਾ ਸੀ ਚਲੋ ਵੀ ਵਿਹਲੇ ਸੀਗੇ, ਮੈਂ ਚਲੋ ਹੁਣ ਵੀਡੀਓ ਬਣਾ ਦਾਂਗੇ ਤੁਹਾਡੀ। ਪਹਿਲਾਂ ਆਪਾਂ ਵਿਆਹ 'ਚ ਬਿਜੀ ਸੀਗੇ, ਮੁੜ ਕੇ ਇੱਕ ਦੋ ਪਸ਼ੂ ਖਰੀਦੇ ਸੀ, ਉਹ ਉਹਦੀ ਨਾਲ ਦੀ ਨਾਲ ਵਿਕ ਗਏ। ਦੇਖੋ, ਖਾਲੀ ਬਾਲਟੀ ਹੈ ਬਿਲਕੁਲ, ਇਹ ਜ਼ੀਰੋ ਆ ਬਿਲਕੁਲ। ਥੋੜ੍ਹੇ ਜਿਹੇ ਅੱਖਰ ਜ਼ਿਆਦਾ ਚਮਕ ਰਹੇ ਨੇ, ਕਲੀਅਰ ਘੱਟ ਦਿਖ ਰਹੇ ਨੇ। ਇਹ ਦੇਖੋ, ਬਿਲਕੁਲ ਜ਼ੀਰੋ ਆ ਹੁਣ। ਇਹ ਹੁਣ ਜ਼ੀਰੋ ਕਰਤਾ ਕੰਡਾ। ਇਹ ਦੇਖੋ, ਤੁਸੀਂ ਦੇਖ ਰਹੇ ਹੋ। ਅਗਰ ਥੋੜ੍ਹਾ ਸਕਰੀਨ 'ਤੇ ਅੱਖਰ ਥੋੜ੍ਹੇ ਘੱਟ ਦਿਖ ਰਹੇ ਨੇ, ਕੈਮਰਾ ਨੇੜੇ ਕਰਕੇ ਦਿਖਾਉਂਦੇ ਤੁਹਾਨੂੰ, ਕੋਸ਼ਿਸ਼ ਕਰਦੇ ਦਿਖਾਉਣ ਦੀ। ਹੁਣ ਚਾਰੇ ਜ਼ੀਰੋਆਂ ਨੇ। ਇਹ ਦੇਖੋ, ਬਹੁਤ ਸੋਹਣਾ ਦੁੱਧ ਕੱਢਿਆ ਮੱਝ ਨੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਕਲੀਅਰ ਦਿਖਾਉਣ ਦੀ। ਥੋੜ੍ਹੇ ਜਿਹੇ ਹਨੇਰਾ ਕਰਕੇ ਅੱਖਰਾਂ ਦੀ ਜ਼ਿਆਦਾ ਚਮਕ ਪੈ ਰਹੀ ਆ, ਕਲੀਅਰ ਘੱਟ ਦਿੰਦੇ ਨੇ। ਇਹ ਦੇਖੋ, ਤੁਹਾਨੂੰ ਥੋੜ੍ਹਾ ਲਵੇ ਕਰਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੌ ਕਿੱਲੋ ਦੋ ਸੌ ਨੱਬੇ ਗ੍ਰਾਮ ਦੁੱਧ ਹੋ ਗਿਆ, ਸਾਢੇ ਅਠਾਰਾਂ ਲਗਭਗ ਦੁੱਧ ਹੋ ਗਿਆ ਜੇ ਦੋਨਾਂ ਟਾਈਮਾਂ ਦਾ ਦੇਖਿਆ ਜਾਵੇ। ਤੜਕੇ ਵੀਰ ਕਹਿੰਦੇ ਸੀ ਥੋੜ੍ਹਾ ਜਿਹਾ, ਕਹਿੰਦਾ ਮਾੜਾ ਮੋਟਾ ਲੇਟ ਹੁੰਦਾ, ਦੁੱਧ ਵੱਧ ਹੁੰਦਾ। ਸਾਢੇ ਅਠਾਰਾਂ ਕਿੱਲੋ, ਉੱਨੀ ਕਿੱਲੋ ਦੁੱਧ ਹੁਣ ਵੀ ਦੇਈ ਜਾਂਦੇ, ਤਿੰਨ ਮਹੀਨੇ ਸੂਈ ਨੂੰ ਹੋ ਗਏ ਲਗਭਗ।